ਬਈ ਅੱਜ ਪੋਤੀ ਦਾਦੀ ਨੂੰ ਪਾਉਣ ਦੀ ਆ ਚਾਂਦੀ ਦੀ ਚੂੜੀ।
ਕੜਾ ਵਾ।
ਕੜਾ ਵਾ, ਚੂੜੀ ਕਿਹਾ ਜਾਊਗਾ ਇਹਨੂੰ ਚਾਂਦੀ ਦੀ।
ਭਾਰੀ ਵਾਲੇ ਕੜੇ ਆ।
ਸੁਨਿਆਰ ਵੀ ਕੜਾ ਹੀ ਆਂਦੇ।
ਬੇਬੇ ਖੁਸ਼
Thank you.
You welcome.
ਹੈਨਾ?
ਖੁਸ਼ ਕੇ ਪੂਰੀ ਖੁਸ਼।
ਚੈਨ ਵੀ ਪਾਉਣੀ।
ਬੇਬੇ ਨੂੰ ਲਿਆ ਕੇ ਦਿੱਤੀ ਆ
ਗੋਲਡਨ ਨਹੀਂ ਤਾਂ ਸਿਲਵਰ ਹੀ ਸਹੀ ਚੱਲੂਗਾ।
ਹਨਾ।
ਸੋਹਣੀ ਲੱਗਣੀ।
ਚਲੋ ਜੇ ਚਾਂਦੀ ਦੀ ਪਈ, ਸੋਨੇ ਦੀ ਵੀ ਪਊਗੀ।
ਜਦੋਂ ਕਮਾਈ ਕਰਾਂਗੇ ਫਿਰ ਸੋਨੇ ਦੀ ਵਾਲੀ।
ਫਿਰ ਸੋਨੇ ਦੀ ਪਾ ਦੂਗੀ, ਕਮਾਈ ਕਰੂਗੀ ਤੇ, ਹਨਾ।
ਅੱਛਾ, ਕੱਢ ਲੈ ਬੇਟਾ ਮੀਂਹ।
ਹਾਂ, ਕੱਢ ਲਓ।
ਬੰਦ ਕਰ।
ਦੇਖੋ ਭਈ, ਹਮੇਸ਼ਾ ਦੀ ਤਰ੍ਹਾਂ ਸਾਡਾ ਜਿਹੜਾ ਵੰਸ਼ ਹੈ ਫੇਰ ਅੱਜ ਸੌਂ ਗਿਆ ਵਾ। ਤੇ ਇਹਦਾ ਪਤਾ ਕੀ ਸੁਭਾਅ ਵਾ? ਪਹਿਲਾਂ ਰੋਟੀ ਖਾਂਦਾ ਰਹਿੰਦਾ, ਉਦੋਂ ਇਹ ਫੋਨ ਵੇਖਦਾ ਵਾ, ਤੇ ਜਦੋਂ ਠੀਕ ਟਿਊਸ਼ਨ ਦਾ ਟਾਈਮ ਹੋਊਗਾ ਉਦੋਂ ਇਹਨੂੰ ਠੀਕ ਨੀਂਦ ਆ ਜਾਂਦੀ। ਅੱਧਾ ਘੰਟਾ ਪਹਿਲਾਂ, ਦਸ ਮਿੰਟ ਪਹਿਲਾਂ ਇਹਨੂੰ ਨੀਂਦ ਆ ਜਾਂਦੀ ਆ। ਹੁਣ ਇਹ ਵੀ ਇਹਦੀ ਇੱਧਰ ਤਿਆਰੀ ਕਰਨੀ ਸੀ ਤੇ ਇਹ ਜਿਹੜਾ ਵਾ ਉੱਠ ਕੇ ਸੁੱਤਾ ਸੀ, ਤੇ ਹੁਣ ਦੇਖੋ ਉੱਠ ਕੇ ਇਹਨੇ ਕਿੱਦਾਂ ਕਰਨਾ ਵਾ। ਔਰ ਉਸ ਤੋਂ ਇੱਕ ਹੋਰ ਚੀਜ਼ ਵਿਖਾਵਾਂ, ਇਹਦੇ ਕੋਲ ਨਾ ਇੱਕ ਨਾ ਪੁਰਾਣੇ ਗਲਵਜ਼ ਜਿਹੜੇ ਨਾ ਸਿਆਲ 'ਚ ਪਾਉਣ ਵਾਲੇ, ਉਹਦੀਆਂ ਇਹਨੇ ਅੱਗੋਂ ਨਾ ਉਂਗਲਾਂ ਕੱਟਤੀਆਂ ਵਾ, ਤੇ ਉਹਨਾਂ ਨੂੰ ਰਾਤ ਨੂੰ ਵੀ ਪਾ ਕੇ ਸੌਂਦਾ, ਉਹਨਾਂ ਨੂੰ ਦੁਪਹਿਰੇ ਵੀ ਪਾ ਕੇ ਸੌਂਦਾ। ਇੱਥੋਂ ਤੱਕ ਕਿ ਸਵੇਰੇ ਸਕੂਲ ਜਾਣ ਲੱਗਾ ਮੈਨੂੰ ਬੋਲ ਕੇ ਗਿਆ ਕਿ ਮੰਮੀ ਮੇਰੇ ਨਾ ਸਿਰਹਾਣੇ ਦੇ ਥੱਲੇ ਪਏ ਹੋਏ ਆ ਤੇ ਉਹਨਾਂ ਨੂੰ ਨਾ ਕਿਤੇ ਇੱਧਰ ਉੱਧਰ ਨਾ ਕਰਿਓ, ਤੇ ਆਉਂਦਿਆਂ ਨੇ ਇਹਨੇ ਫਿਰ ਪਾ ਲਏ। ਵੰਸ਼, ਵੰਸ਼, ਹਾਂ ਬੇਟਾ ਉੱਠ ਉੱਠ ਪੁੱਤ, ਟਿਊਸ਼ਨ ਦਾ ਟਾਈਮ ਹੋ ਗਿਆ ਵਾ। ਆਹ ਦੇਖੋ ਇਹਨੇ ਪਾਏ ਹੋਏ ਆ ਨਾ, ਦੂਸਰੇ ਹੱਥ 'ਚ ਵੀ ਇਹਨੇ ਪਾਏ ਹੋਏ ਆ। ਬਸ ਆਹੀ ਇਹਦੀ ਖੇਡ ਆ। ਉਹ ਜਿਹੜੇ ਉੱਤੇ ਈਅਰਫੋਨ ਪਏ ਹੋਏ ਨਾ, ਉਹ ਵੀ ਨਾ ਸਾਡੇ ਦੋ ਪੁਰਾਣੇ ਵਾਲੇ ਈਅਰਫੋਨ ਆ, ਉਹ ਵੀ ਇਹਦੀ ਖੇਡ ਆ। ਉਹਨਾਂ ਨੂੰ ਵੀ ਇਹਨੇ ਆਪਣੇ ਲਾਗੇ ਲਾਗੇ ਰੱਖਣਾ ਵਾ। ਪੁਰਾਣੇ ਆ, ਖਰਾਬ ਹੋਏ ਆ, ਉਹਨਾਂ ਨੂੰ ਲਾਗੇ ਲਾਗੇ ਰੱਖਣਾ। ਵੰਸ਼ ਉੱਠ। ਚਲੋ ਅੱਜ ਤੁਹਾਨੂੰ ਵਿਖਾਉਂਦੇ ਆ ਵਿਆਹ ਬਾਹਰ ਦਾ ਵਿਊ ਕਿਸ ਤਰ੍ਹਾਂ ਦਾ ਵਾ। ਬਾਹਰ ਦਾ ਜਿਹੜਾ ਵਿਊ ਵਾ ਕੁਛ ਇਸ ਤਰ੍ਹਾਂ ਦਾ ਵਾ। ਮੀਂਹ ਪੈ ਕੇ ਹਟਿਆ ਵਾ। ਅੱਜ ਜਦੋਂ ਵੰਸ਼ ਨੂੰ ਸਕੂਲੋਂ ਲੈ ਕੇ ਆਉਣਾ ਸੀ ਨਾ, ਤੇ ਉਦੋਂ ਮੀਂਹ ਪੈਣ ਦਿਆ ਸੀ ਬੜੇ ਹੀ ਜ਼ੋਰ ਦਾ। ਬੱਦਲ ਇੱਥੇ ਫੇਰ ਬੜੇ ਜ਼ੋਰ ਦਾ ਜਿਹੜਾ ਬੱਦਲ ਵਾ ਉਹ ਆਉਣ ਡਿਆ। ਦੇਖੋ ਕਿਸ ਤਰ੍ਹਾਂ ਕਾਲਾ ਬੱਦਲ ਛਾਇਆ ਹੋਇਆ ਵਾ। ਤੇ ਮੀਂਹ ਜਿਹੜਾ ਪੈ ਜਾਂਦਾ ਨਾ ਜਦੋਂ, ਤੇ ਇੱਥੇ ਵਿਹੜੇ 'ਚ ਨਾ ਬੜੀ ਹੁਣ ਆਹ ਇੱਕ ਮਹੀਨਾ ਹਜੇ ਕਾਈ ਰਹਿਣੀ, ਫਿਰ ਜਦੋਂ ਧੁੱਪਾਂ ਲੱਗੀਆਂ ਤੇ ਸੁਕਾ ਸੁਕਾ ਕੇ ਆਪਾਂ ਸਾਰੀ ਕਾਈ ਲਾਵਾਂਗੇ। ਇੱਥੇ ਸਾਡੇ ਜਿਹੜੇ ਬੂਟੇ ਆ ਨਾ, ਉਹ ਵੀ ਮੀਂਹ ਦੇ ਨਾਲ ਗਲਦੇ ਜਾਂਦੇ ਆ। ਤੇ ਕੁਛ ਆਪਾਂ ਹਜੇ ਲਗਾਇਆ ਨਹੀਂ ਆ ਧਨੀਆ ਧੁਨੀਆ, ਕਿਉਂਕਿ ਜਦੋਂ ਲਗਾ ਤਾ ਤੇ ਬੀਜ ਜਿਹੜਾ ਸਾਰਾ ਗਲ ਜਾਣਾ ਵਾ, ਹੋਣਾ ਨਹੀਂ ਆ। ਮੈਂ ਸੋਚਣ ਦੀ ਥੋੜ੍ਹੇ ਕੁ ਦਿਨ ਨਾ ਰੁਕ ਹੀ ਜਾਈਏ ਤੇ ਹੋਰ ਥੋੜ੍ਹਾ ਜਿਹਾ ਮਤਲਬ ਹੋ ਜੇ ਅੱਠ ਜੇ, ਫਿਰ ਆਪਾਂ ਬੀਜਾਂਗੇ, ਤਾਂ ਕਿ ਬੀਜ ਜਿਹੜਾ ਨਾ ਖਰਾਬ ਨਾ, ਵੇਸਟ ਨਾ ਜਾਵੇ। ਤੇ ਬਾਹਰ ਦਾ ਵਿਊ ਬੜਾ ਸੋਹਣਾ ਸੀ। ਜਦੋਂ ਬੱਚਿਆਂ ਨੇ ਸਕੂਲ ਜਾਣ ਦਾ ਟਾਈਮ ਹੁੰਦਾ ਨਾ, ਉਦੋਂ ਹੀ ਜਿਹੜੇ ਆ ਨਾ ਮੀਂਹ ਆ ਜਾਂਦਾ ਵਾ। ਤੇ ਵੰਸ਼ ਨੂੰ ਸਕੂਲੋਂ ਆਪਾਂ ਭੇਜ ਭੇਜ ਕੇ ਲਿਆਂਦਾ। ਨਵਦੀਪ ਵੰਸ਼ ਨੂੰ ਸਕੂਲ ਲੈਣ ਗਈ ਸੀ, ਭਿੱਜ ਭਿੱਜ ਕੇ ਲੈ ਕੇ ਆਈ। ਉਸ ਤੋਂ ਬਾਅਦ ਆ ਜਿਹੜਾ ਵਾ ਹੁਣ ਨਵਦੀਪ ਦੇ ਟਿਊਸ਼ਨ ਜਾਣ ਦਾ ਟਾਈਮ ਹੋਇਆ, ਫਿਰ ਬੱਦਲ ਬੜੇ ਜ਼ੋਰ ਦੀ, ਇੱਧਰ ਵੇਖੋ ਕਿੰਨਾ ਬੱਦਲ ਲੱਗਾ ਹੋਇਆ, ਫਿਰ ਫਿਰ ਮੀਂਹ ਦਾ ਮਤਲਬ ਪੂਰਾ ਮੌਸਮ ਬਣਿਆ ਹੋਇਆ ਵਾ। ਤੇ ਇੱਧਰ ਤੁਹਾਨੂੰ ਚਲੋ ਆਜੋ ਅੱਜ ਵਿਖਾਉਂਦੇ ਹਾਂ ਅਸੀਂ ਆਪਣੀ ਗਲੀ, ਸਾਡੀ ਜਿਹੜੀ ਮੇਨ ਸਾਡਾ ਘਰ ਆ। ਇਹ ਸਾਡਾ ਘਰ ਨੂੰ ਜਿਹੜੀ ਸਾਡਾ ਆ ਗੇਟ ਆ, ਉਹ ਸਾਡਾ ਗੇਟ ਸਭ ਦਾ ਸਾਂਝਾ ਗੇਟ ਆ, ਜਿਸ ਤਰ੍ਹਾਂ ਸਾਡੇ ਚਾਚਾ ਜੀ ਦਾ ਘਰ ਆ। ਫਿਰ ਇੱਧਰ ਆ ਸਾਡਾ ਘਰ ਆ ਜਾਂਦਾ ਵਾ। ਅੱਜ ਤੁਹਾਨੂੰ ਘਰ ਦਾ ਬਾਹਰੋਂ ਦੀ ਵਿਊ ਦਿਖਾਉਂਦੇ ਹਾਂ। ਇਸ ਤਰ੍ਹਾਂ ਸਾਡਾ ਘਰ ਆ, ਬਾਹਰੋਂ ਇਸ ਤਰ੍ਹਾਂ ਦਾ ਲੱਗਦਾ ਵਾ, ਹਨਾ। ਦੇਖੋ ਇੱਧਰ ਜਿਹੜੇ ਐਸ ਬੰਨੇ ਕੋਨੇ ਦੇ ਨਾ, ਇੱਧਰ ਸਾਡੇ ਸੀੜੀਆਂ ਵਾ ਜਿਹੜੀਆਂ ਇੱਧਰਲੇ ਬੰਨੇ ਸਾਡੀਆਂ ਸੀੜੀਆਂ ਅੰਦਰ, ਔਰ ਸਾਡੇ ਇੱਧਰ ਥੱਲੇ ਸਾਰੇ ਰੈਂਟ 'ਚ ਰਹਿੰਦੇ ਆ। ਤੇ ਇੱਧਰ ਸਾਹਮਣੇ ਜਿਹੜਾ ਵਿਊ ਹੈ ਇਸ ਤਰ੍ਹਾਂ ਦਾ ਵਾ ਸਾਡੇ ਘਰ ਦਾ। ਇਹ ਇੱਧਰ ਦੇਖੋ, ਇੱਧਰੋਂ ਅੱਗੋਂ ਦੀ ਅਸੀਂ ਬਣਾਇਆ ਨਹੀਂ ਆ, ਪਿੱਛੇ ਹੀ ਛੱਡਤਾ ਕੰਮ, ਜਿਉਂ ਛੱਡਿਆ ਵੀਹ ਸਾਲ ਹੋ ਗਏ ਅਜੇ ਤੱਕ ਉੱਥੇ ਦਾ ਉੱਥੇ ਵੀਹ ਸਾਲ ਤੋਂ ਖਲੋਤਾ ਵਾ। ਇੱਧਰ ਤੇ ਚਾਰ ਤਲੇ ਤੱਕ ਪੌੜੀਆਂ ਚੜਾਈਆਂ, ਮਤਲਬ ਚਾਰ ਮੰਜ਼ਿਲਾ ਬਣ ਜੂਗਾ ਪੌੜੀਆਂ ਜਿਹੜੀਆਂ ਵਾ। ਆ ਆ ਇੱਕ ਤੱਲਾ, ਆ ਦੋ ਤੱਲਾ, ਆ ਤਿੰਨ ਤੱਲਾ ਪੂਰਾ ਬਣ ਜੂਗਾ। ਤੇ ਇੱਧਰ ਆਪਣਾ ਜਿਹੜਾ ਵਾ, ਆਪਾਂ ਆਪਣੀ ਗਲੀ ਦੇ ਵਿੱਚ ਹੀ ਆਪਣਾ ਅਮਰੂਦ ਗਾਛ ਲਗਾਇਆ ਹੋਇਆ। ਦੇਖੋ ਅਮਰੂਦ ਗਾਛ ਸਾਡਾ ਜਿਹੜਾ ਵਾ ਇੱਥੇ ਸਾਡੀ ਗਲੀ ਦੇ ਵਿੱਚ ਲੱਗਾ ਹੋਇਆ ਆ। ਬੱਚਿਆਂ ਨੇ ਇੱਕ ਦਿਨ ਰੰਗ ਘੋਲ ਕੇ ਨਾ, ਸਾਡੇ ਨਿਆਣੇ ਸਾਰੇ ਖੇਡਣ ਦੇ, ਉਹਨਾਂ ਨੇ ਰੰਗ ਪਾਇਆ ਅਮਰੂਦ ਤੇ। ਤੇ ਗਲੀ ਕੁਛ ਖਾਸ ਨਹੀਂ ਆ, ਬਸ ਹੁਣ ਬਰਸਾਤ ਦੇ ਟਾਈਮ 'ਚ ਇਦਾਂ ਦੀ ਲੱਗਦੀ। ਇੱਧਰ ਟੈਂਪੂ ਲਗਾਇਆ ਹੋਇਆ ਵਾ, ਬਸ ਇਦਾਂ ਦੇ ਆ ਗੁਆਂਢੀਆਂ ਦਾ ਅਮਰੂਦ ਲਾਗੇ। ਇੱਧਰ ਫੁੱਲ ਆ, ਜਿਹਨੂੰ ਗੁੜਹਲ ਦੇ ਫੁੱਲ ਬੋਲ ਦਿੰਦੇ ਆ। ਆਹ ਜਿਹੜਾ ਬੂਟਾ ਇੱਕ ਉਹਦਾ ਵਾ, ਗੁੜਹਲ ਦੇ ਫੁੱਲਾਂ ਦਾ ਵਾ। ਆ ਫਿਰ ਜਿਹੜੇ ਚਿੱਟੇ ਵਾਲੇ ਫੁੱਲ ਹੁੰਦੇ, ਇਹ ਤੇ ਬਹੁਤ ਜ਼ਿਆਦਾ ਚਿੱਟੇ ਫੁੱਲ, ਇਹ ਪੂਜਾ ਦੇ ਕੰਮ ਆਉਂਦੇ ਆ, ਉੱਦਾਂ ਕਿਸੇ ਕੰਮ ਨਹੀਂ ਆਉਂਦੇ। ਤੇ ਬਾਕੀ ਚਲੋ ਫਿਰ ਦੇਖਦੇ ਹਾਂ ਵੰਸ਼ ਉੱਠਿਆ ਕਿ ਨਹੀਂ ਉੱਠਿਆ, ਕਿਉਂਕਿ ਉਹਨੂੰ ਉਠਾਉਣਾ ਵੀ ਬੜਾ ਕੰਮ ਆ। ਜਦੋਂ ਉਹ ਸੁੱਤਾ ਹਜੇ ਹੁਣੇ ਹੁਣੇ, ਨੀਂਦ ਉਹਦੀ ਚੰਗੀ ਤਰ੍ਹਾਂ ਪੂਰੀ ਨਹੀਂ ਹੋਣੀ। ਇੱਧਰ ਰੱਖ ਕੇ ਉਹਨੇ ਆਪਣਾ ਬੈਗ ਬੂਗ ਇੱਥੇ ਰੱਖਿਆ, ਬੂਟ ਵੀ ਗਿੱਲੇ ਹੋ ਗਏ ਸੀ। ਇੱਧਰ ਦੇਖੋ, ਆਪਾਂ ਕਦੋਂ ਦਾ ਇਹਨੂੰ ਉਠਾਉਂਦੇ ਆ ਤੇ ਹਜੇ ਤੱਕ ਇਹ ਉੱਠਿਆ ਨਹੀਂ ਆ, ਇਹ ਫੇਰ ਸੌਂ ਗਿਆ ਵਾ। ਘੱਟੋ ਘੱਟ ਹੁਣ ਮੈਨੂੰ ਪੰਦਰਾਂ ਮਿੰਟ ਹੋ ਗਏ, ਪੰਦਰਾਂ ਮਿੰਟ ਬਾਅਦ ਮੈਂ ਅੰਦਰ ਆਈ ਆ ਤੇ ਦੇਖਿਆ ਇਹ ਫੇਰ ਸੁੱਤਾ ਹੋਇਆ। ਇਹਨੂੰ ਉਠਾਉਣਾ ਕੋਈ ਮਾੜੀ ਮੋਟੀ ਗੱਲ ਨਹੀਂ, ਕਿਉਂਕਿ ਟਾਈਮ ਜਿਹੜਾ ਸਾਰਾ ਵੇਸਟ ਕਰਨ ਤੋਂ ਬਾਅਦ ਆ ਸੌਂਦਾ। ਪਹਿਲਾਂ ਫੋਨ ਵੇਖ ਲੂਗਾ, ਜਦੋਂ ਠੀਕ ਟਾਈਮ ਹੋ ਜੂ ਤਾਂ ਸੌਂ ਜੂਗਾ। ਹੁਣ ਆਪਾਂ ਇਹਨੂੰ ਉਠਾਉਂਦੇ। ਵੰਸ਼ਦੀਪ, ਵੰਸ਼, ਓ ਵੰਸ਼ਦੀਪ, ਵੰਸ਼, ਦੇਖੋ ਵੰਸ਼ ਉੱਠ ਕੇ ਹੁਣ ਇਹ ਮੂੰਹ ਹੱਥ ਧੋਊਗਾ, ਤਬ ਤੱਕ ਇਹਨੇ ਸੁਮਨ ਸੁਮਨ ਨਹੀਂ ਹੋਣਾ। ਵੰਸ਼ਦੀਪ, ਆ ਵੇਖੋ ਨਾ, ਇਹਦੇ ਲਈ ਤੇ ਹੁਣੇ ਸਿਆਲ ਆਇਆ, ਕੰਬਲ ਵੀ ਲਿਆ ਉੱਤੇ ਤੇ ਗਲਵਜ਼ ਵੀ ਪਾਏ ਹੋਏ ਆ ਤੇ ਬਾਹਾਂ ਤੇ ਉਦਾਂ ਪੂਰੇ ਸ਼ੋਲਡਰ ਜਿਹੜੇ ਨੰਗੇ ਆ। ਵੰਸ਼, ਵੰਸ਼, ਵੰਸ਼।